यहाँ पे कम से कम 18 से 20 किस्म की फूल है, तो कुछ फूल इंडिया का है, कुछ इंडिया के बाहर का भी है।
कुछ खास किस्म के जो विदेशी फूल हैं, उनके नाम?
हाँ, विदेशी फूलों में है हमारा है किंग पोटिया है, किंग पोटिया है, रेड बेरिस है और सिमोडियम है, हाइड्रेंजा है, बनकसिया है, ये सब विदेशी आइटम है।
आप सामने देख के, कोई बात नहीं।
जैसे मेन जो दरबार से लेके अकाल तख्त जी, बाबा दीप सिंह जी, उस तरफ बुद्ध वाला बाबा, हर जगह फूलों की सजावट हो गए फूलों से।
क्या क्या बनाते हो? गुलदस्ते बनाते हो?
गुलदस्ता गुलदस्ता बनाता हूँ, गुलदस्ता।
क्या क्या बनाया जाता है?
ਇਹ ਵਾਹਿਗੁਰੂ ਜੀ, ਇਹ 35 ਤੋਂ 40 ਟਨ ਪਲੱਸ ਫਲਾਵਰਸ ਆਏ ਨੇ ਜੀ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਨੇ ਤੇ ਇਹ ਸਾਊਥ ਅਫਰੀਕਾ, ਹਾਲੈਂਡ, ਪੋਲੈਂਡ ਤੇ ਯੂਰੋਪੀਅਨ ਜਿਹੜੇ ਯੂਨੀਅਨ ਨੇ, ਉਦੋਂ ਦੀ ਕਾਫੀ ਸਾਰੇ ਫੁੱਲ ਆਏ ਨੇ ਜੀ। ਸਪੈਸ਼ਲੀ ਕੋਈ ਫੁੱਲਾਂ ਦੀ ਇਹ ਖਾਸੀਅਤ ਹੈ ਕਿ ਉਹ 6-6 ਮਹੀਨੇ ਵੀ ਉਹ ਖਰਾਬ ਨਹੀਂ ਹੁੰਦੇ ਤੇ ਇਹ ਸਪੈਸ਼ਲੀ ਜਿਵੇਂ ਇੱਕ ਸਾਊਥ ਅਫਰੀਕਾ ਤੋਂ ਬਨ ਕੇਸੀਆ ਆਇਆ ਜੀ ਤੇ ਇਸ ਤਰ੍ਹਾਂ ਦੇ ਜੋ ਸਪੈਸ਼ਲਿਟੀ ਵਾਲੇ ਫਲਾਵਰਸ ਨੇ, ਉਹ ਸਾਰੇ ਉਧਰੋਂ ਦੀ ਲੈ ਕੇ ਆਏ ਹਾਂ ਜੀ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ 4 ਸਤੰਬਰ ਨੂੰ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਨੇਕਾਂ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਉੱਥੇ ਹੀ ਜ਼ੋਰਦਾਰ ਤਿਆਰੀ ਆਰੰਭੀ ਗਈ ਔਰ ਇਹਨਾਂ ਤਿਆਰੀਆਂ ਦਾ ਸਭ ਤੋਂ ਅਹਿਮ ਹਿੱਸਾ ਹੈ Sri Darbar Sahib ਸਮੂਹ ਵਿਖੇ ਕੀਤੀ ਜਾਣ ਵਾਲੀ ਫੁੱਲਾਂ ਦੀ ਅਤੀ ਸੁੰਦਰ ਸਜਾਵਟ। ਤੋਂ ਅੱਜ ਉਸ ਸਜਾਵਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਅਨੇਕਾਂ ਕਿਸਮ ਦੇ ਦੇਸੀ ਅਤੇ ਵਿਦੇਸ਼ੀ ਫੁੱਲ ਜਿਹੜੇ ਹੈ, ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੇ ਵੱਖ-ਵੱਖ ਦੇਸ਼ਾਂ ਤੋਂ ਲਿਆਂਦੇ ਗਏ ਨੇ ਔਰ ਜਿਸ ਦੀ ਸ਼ੁਰੂਆਤ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ ਇਹਨਾਂ ਮਾਹਰ ਕਾਰੀਗਰਾਂ ਵੱਲੋਂ ਕਰ ਦਿੱਤੀ ਗਈ ਹੈ। ਅਰਦਾਸ ਕੀਤੀ ਗਈ ਹੈ, ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਔਰ ਪਿਛਲੇ ਅਨੇਕਾਂ ਵਰ੍ਹਿਆਂ ਦੀ ਤਰ੍ਹਾਂ ਦਿੱਲੀ ਦੇ ਕਾਰੋਬਾਰੀ ਕੇ ਕੇ ਸ਼ਰਮਾ ਵੱਲੋਂ ਇਹ ਸੇਵਾ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੇ ਉਦਮ ਸਦਕਾ, ਧੰਨ ਗੁਰੂ ਰਾਮਦਾਸ ਦੇ ਅਸ਼ੀਰਵਾਦ ਸਦਕਾ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਧੰਨ ਗੁਰੂ ਰਾਮਦਾਸ ਉਹਨਾਂ ਤੋਂ ਬਖਸ਼ਿਸ਼ ਕਰ ਰਹੇ ਨੇ, ਉਹਨਾਂ ਤੋਂ ਇਹ ਸੇਵਾ ਲੈ ਰਹੇ ਨੇ। ਤਾਂ ਅੱਜ ਫੁੱਲ ਜਿਹੜੇ ਹੈ ਵਿਸ਼ੇਸ਼ ਟਰੱਕਾਂ ਦੇ ਰਾਹੀਂ, ਏਅਰ ਕੰਡੀਸ਼ਨ ਟਰੱਕਾਂ ਦੇ ਰਾਹੀਂ ਇੱਥੇ ਲਿਆਂਦੇ ਗਏ ਨੇ। ਬੇਹੱਦ ਅਦਭੁਤ ਨਜ਼ਾਰਾ ਹੁਣ ਰਹਿਣ ਵਾਲਾ ਹੈ, ਕਿਉਂਕਿ ਜਦੋਂ ਇਹ ਸਜਾਵਟ ਮੁਕੰਮਲ ਹੋਣੀ ਹੈ। ਹਾਲਾਂਕਿ ਦਰਬਾਰ ਸਾਹਿਬ ਦਾ ਤਾਂ ਹਮੇਸ਼ਾ ਹੀ 24 ਘੰਟੇ ਚਾਰੋਂ ਪਹਿਰ ਅਲੌਕਿਕ ਨਜ਼ਾਰਾ ਰਹਿੰਦਾ ਹੈ, ਪਰ ਇਸ ਖੂਬਸੂਰਤੀ ਨੂੰ ਹੋਰ ਚਾਰ ਚੰਨ ਲੱਗ ਜਾਂਦੇ ਨੇ ਜਦੋਂ ਅਨੇਕਾਂ ਕਿਸਮ ਦੇ ਦੇਸੀ ਵਿਦੇਸ਼ੀ ਰੰਗ ਬਰੰਗੇ ਫੁੱਲਾਂ ਦੇ ਨਾਲ Sri Darbar Sahib ਸਮੂਹ ਦੀ ਸਜਾਵਟ ਕੀਤੀ ਜਾਂਦੀ ਹੈ, ਜਿਸ ਦੀ ਸ਼ੁਰੂਆਤ ਅੱਜ ਜਿਹੜੀ ਹੈ ਹੋ ਚੁੱਕੀ ਹੈ।
ਇਹ ਕਾਰੀਗਰ ਉਚੇਚੇ ਤੌਰ ਤੇ ਪੱਛਮੀ ਬੰਗਾਲ ਤੇ ਦਿੱਲੀ ਤੋਂ ਲਿਆਂਦੇ ਗਏ ਨੇ। 100 ਤੋਂ ਵੱਧ ਕਾਰੀਗਰਾਂ ਦੀ ਇਹ ਟੀਮ ਹੈ, ਜਿਨ੍ਹਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ 24 ਘੰਟੇ ਹੁਣ ਇਸ ਸੇਵਾ ਨੂੰ ਜਿਹੜੀ ਹੈ ਨਿਭਾਇਆ ਜਾਣਾ ਹੈ। ਇੱਕ ਤਸਵੀਰ ਇੱਧਰ ਸਾਂਝੀ ਕਰਨੀ ਚਾਹੂੰਗਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਆਈਸ ਬਾਕਸ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਇਹ ਫੁੱਲਾਂ ਨੂੰ ਪੈਕ ਕਰਕੇ ਲਿਆਂਦਾ ਗਿਆ ਏਅਰ ਕੰਡੀਸ਼ਨ ਟਰੱਕਾਂ ਦੇ ਰਾਹੀਂ। ਤੋਂ ਉੱਪਰ ਲਿਖਿਆ ਵੀ ਹੈ ਗੁਲਹਿਰੀ ਜਾਂ ਵੱਖ-ਵੱਖ ਕਿਸਮ ਦੇ ਫੁੱਲਾਂ ਦੇ ਨਾਮ ਜਿਹੜੇ ਹੈ ਉਹ ਲਿਖੇ ਗਏ ਨੇ। ਤੋਂ ਵਿਸ਼ੇਸ਼ ਤਰ੍ਹਾਂ ਦੀ ਇਹ ਪੈਕਿੰਗ ਕੀਤੀ ਗਈ ਤਾਂ ਜੋ ਫੁੱਲ ਖਰਾਬ ਨਾ ਹੋਣ। ਇਹਨਾਂ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਇਸ ਤਰ੍ਹਾਂ ਦੇ ਆਈਸ ਬਾਕਸ ਜਿਹੜੇ ਹੈ ਇਹਨਾਂ ਦੇ ਵਿੱਚ ਫੁੱਲ ਪੈਕ ਕਰਕੇ ਲਿਆਂਦੇ ਗਏ ਨੇ। ਰਜਨੀ, ਤਸ਼ਾਲ, ਗਲਹਿਰੀ, ਵੱਖ-ਵੱਖ ਕਿਸਮ ਦੇ ਫੁੱਲ ਜਿਹੜਾ ਉੱਪਰ ਲਿਖਿਆ ਹੋਇਆ ਨਜ਼ਰ ਆ ਰਿਹਾ। ਤੋਂ 20 ਟਨ ਤੋਂ ਵੱਧ ਫੁੱਲ ਜਿਹੜੇ ਹੈ ਲਿਆਂਦੇ ਗਏ ਨੇ Sri Darbar Sahib ਤੋਂ। ਸਾਰੇ ਜਗ੍ਹਾ ਇਹ ਫੁੱਲਾਂ ਦੀ ਸੇਵਾ ਕੀਤੀ ਜਾਣੀ ਹੈ। ਤੋਂ ਇਸ ਕਾਰੀਗਰ, ਮਾਹਰ ਕਾਰੀਗਰਾਂ ਦੀ ਟੀਮ ਦੇ ਮੁਖੀ, सबसे पहले आप अपना नाम बताएं, कहाँ से आए हैं?
मेरा नाम है मीनाल गुड़े, कलकत्ता से।
कहाँ से आए हैं? कलकत्ता से। तो कितने कारीगर आप लेके आए हो?
सर एक्चुअली मैं 105 बंदे के करीब लेके आया।
105 बंदे, सारे माहिर कारीगर हैं जो फूलों की।
हाँ जी, इसमें कुछ हेल्पर भी है और ज़्यादा से ज़्यादा कारीगर भी है ज़्यादा।
तो कितनी किस्म की फूल आएंगे, कहाँ कहाँ से, कौन कौन सी किस्म खास रहेगी?
यहाँ पे कम से कम 18 से 20 किस्म की फूल है। तो कुछ फूल इंडिया का है, कुछ इंडिया के बाहर का भी है।
कुछ खास किस्म के जो विदेशी फूल हैं उनके नाम बता दीजिए।
हाँ, विदेशी फूलों में है हमारा है किंग पोटिया है, किंग पोटिया है, रेड बेरीज है और सिमोडियम है, हाइड्रेंजा है, बनकसिया है, ये सब विदेशी आइटम है।
आप सामने देखिए, कोई बात नहीं।
और ऑर्किड है जी।
और फिर तो कितने साल से आप यहाँ आके सेवा कर
यहाँ के करते करते हमारा हो गया 8 से 10 साल हो गया। ऐसे पहले और बंदा करता था, लेकिन हमारा हो गया 8-10।
रहे हैं? हर साल की तरह इस बार भी दिल्ली निवासी के के शर्मा जी कर रहे हैं इसे?
नहीं, इस बार के के शर्मा जी नहीं कर रहा है। इस बार हमारा जो अमृतसर जी सुरेंद्र पाल जी।
सुरेंद्र पाल सुरेंद्र पाल सिंह जी सेवा कर रहे हैं इस बार।
जी जी।
ओके, वैसे पिछले कई वर्षों से के के शर्मा जी कर रहे हैं।
हाँ, पहले करता था, लेकिन पिछले साल से हम लोग सुरेंद्र पाल जी हम लोग को बुलाता है।
सुरेंद्र पाल ਠੀਕ।
हाँ जी।
तो ਇਹ ਵੀ ਅਹਿਮ ਜਾਣਕਾਰੀ ਹੈ ਕਿ ਦਿੱਲੀ ਦੇ ਕੇ ਕੇ ਸ਼ਰਮਾ ਨਹੀਂ ਬਲਕਿ ਅੰਮ੍ਰਿਤਸਰ ਵਾਸੀ ਗੁਰੂ ਘਰ ਦੇ ਅਨੰਨ ਸੇਵਕ ਸੁਰਿੰਦਰਪਾਲ ਸਿੰਘ ਜੀ, ਕਿਉਂਕਿ ਉਹ ਪਰਿਵਾਰ ਅਨੇਕਾਂ ਵਰ੍ਹਿਆਂ ਤੋਂ Sri Darbar Sahib ਸਮੂਹ ਦੇ ਵਿੱਚ ਅਨੇਕਾਂ ਸੇਵਾਵਾਂ ਲਗਾਤਾਰ ਨਿਭਾ ਰਿਹਾ ਹੈ। ਤੋ ਇਹ ਸੇਵਾ ਵੀ ਉਹਨਾਂ ਦੇ ਲੇਖੇ ਆਈ ਹੈ। तो ਬੜੀ ਕਰਮਾਂ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਉਹਨਾਂ ਤੋਂ ਸੇਵਾ ਲੈ ਰਹੇ ਹੈ। तो ये क्या क्या बनाया जाएगा अभी फूलों से?
फूलों से जैसे मेन जो दरबार से लेके अकाल तख्त, अकाल तख्त जी, बाबा दीप सिंह जी, उस तरफ बुद्धा वाला बाबा, हर जगह फूलों की सजावट हो गए फूलों से।
क्या क्या बनाते हैं गुलदस्ते बनाते हैं, क्या क्या बनाया जाता है?
गुलदस्ता गुलदस्ता बनाता हूँ, गुलदस्ता मैं जी।
गुलदस्ते बनाए। तो ये कितनी देर ख़राब नहीं होते? क्या ध्यान रखा जाता है कि ये ख़राब ना हो और कैसे लाया जाता है इनको?
इनको बहुत मतलब बहुत अच्छे से लेकर आए, क्योंकि फूल नाजुक होता है, थोड़ी सी लापरवाही की वजह से ख़राब हो जाएगा। तो इसका लाइफ होता है 3 से 4 दिन होता है ठंड में, लेकिन अभी गर्मी है ना, तो 2 से 2.5 दिन में ही ख़राब हो जाएगा।
तो ये कब तक सेवा कंप्लीट हो जाएगी?
एक्चुअली आज 2 तारीख है ना, कल 3 तारीख है, कल शाम तक कंप्लीट हो जाएगा।
शाम तक कर दे। कितना कैसा लगता है यहाँ आके, हरमंदिर साहब में आके आपको सेवा करने का मौका मिलता है?
सर
क्योंकि फूलों की डेकोरेशन तो आप पूरे देश में जाते होगे, पर यहाँ आकर सेवा करना कैसा लगता
एक्चुअली तो सेवा सबने करता है, सबका दिल में सेवा करने का हक है। और हम लोग का क्या है, एक तो पैसा मिल रहा है हम लोग का, ऊपर से सेवा भी मिल रहा है, तो हम लोग का खुशी अलग है जी।
है? खुशी अलग है, खास करके यहाँ आके करना हरमंदिर साहब में मजा आता है, अच्छा लगता
बिल्कुल बिल्कुल बिल्कुल।
है। ਜ਼ਾਹਿਰ ਜੀ ਗੱਲ ਹੈ ਕਿ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਣਾ ਬੇਹੱਦ ਕਰਮਾਂ ਵਾਲੀ ਗੱਲ ਹੈ। ਬੜਾ ਅਲੌਕਿਕ ਨਜ਼ਾਰਾ ਹੁਣ ਪੇਸ਼ ਹੋਣਾ ਜਾਣਾ ਜਦੋਂ ਇਹ ਜਿਹੜੀ ਸੇਵਾ ਫੁੱਲਾਂ ਦੀ ਡੈਕੋਰੇਸ਼ਨ ਦੀ ਮੁਕੰਮਲ ਹੋਣੀ ਹੈ।
ਜੀ ਵਾਹਿਗੁਰੂ, ਬਹੁਤ ਸੋਹਣੀ ਡੈਕੋਰੇਸ਼ਨ ਹੋ ਰਹੀ ਹੈ ਜੀ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦਾ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਵਾਸਤੇ, ਤੇ ਇਹ ਸੇਵਾ ਸਾਰੀ ਸਰਦਾਰ ਸੁਰਿੰਦਰਪਾਲ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਹ ਨਿਭਾ ਰਹੇ ਨੇ ਜੀ। ਤੇ ਉਸੇ ਨਿਮਿਤ ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਰੀ ਸਾਰੀ ਸੰਗਤਾਂ ਕੋਲੋਂ ਆ ਸੇਵਾ ਕਰਾ ਲੈਣ ਜੀ।
ਇਹ ਕਿੰਨੇ ਫੁੱਲ ਆਏ ਪਤਾ ਜੀ ਟੋਟਲ?
ਇਹ ਵਾਹਿਗੁਰੂ ਜੀ 35 ਤੋਂ 40 ਟਨ ਪਲੱਸ ਫਲਾਵਰਸ ਆਏ ਨੇ ਜੀ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਨੇ। ਤੇ ਇਹ ਸਾਊਥ ਅਫਰੀਕਾ, ਹਾਲੈਂਡ, ਪੋਲੈਂਡ ਤੇ ਯੂਰੋਪੀਅਨ ਜਿਹੜੇ ਯੂਨੀਅਨ ਨੇ, ਉਦੋਂ ਦੀ ਕਾਫੀ ਸਾਰੇ ਫੁੱਲ ਆਏ ਨੇ ਜੀ ਸਪੈਸ਼ਲੀ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਕੋਈ ਕੋਈ ਫੁੱਲਾਂ ਦੀ ਇਹ ਖਾਸੀਅਤ ਹੈ ਕਿ ਉਹ 6-6 ਮਹੀਨੇ ਵੀ ਉਹ ਖਰਾਬ ਨਹੀਂ ਹੁੰਦੇ। ਤੇ ਇਹ ਸਪੈਸ਼ਲੀ ਜਿਵੇਂ ਇੱਕ ਸਾਊਥ ਅਫਰੀਕਾ ਤੋਂ ਬਨ ਕੇਸੀਆ ਆਇਆ ਜੀ, ਤੇ ਇਸ ਤਰ੍ਹਾਂ ਦੇ ਜੋ ਸਪੈਸ਼ਲਿਟੀ ਵਾਲੇ ਫਲਾਵਰਸ ਨੇ, ਉਹ ਸਾਰੇ ਉਧਰੋਂ ਦੀ ਲੈ ਕੇ ਆਏ ਹਾਂ ਜੀ।
ਇਹ ਫਿਰ ਬੜੇ ਇਹਤਿਆਤ ਨਾਲ, ਬੜੇ ਖਾਸ ਤਰੀਕੇ ਨਾਲ ਲਿਆਣੇ ਪਏ ਹੋਣਗੇ ਇੱਥੇ।
ਜੀ, ਇਹ ਸਾਰਾ ਫੁੱਲ ਜਿਹੜਾ ਇੰਟਰਨੈਸ਼ਨਲ ਹੈ ਜੀ, ਇਹ ਏਅਰ ਕੰਡੀਸ਼ਨ ਟਰਾਂਸਪੋਰਟੇਸ਼ਨ ਵਿੱਚ ਆਉਂਦਾ ਤੇ ਇਹਦੀ ਫਿਰ ਜਿਹੜਾ ਅਸੀਂ ਸਟੋਰੇਜ ਹੁੰਦੀ ਹੈ, ਉਹ ਵੀ ਏਅਰ ਕੰਡੀਸ਼ਨ ਵਿੱਚ ਹੁੰਦੀ ਹੈ। ਤੇ ਉਹਦੀ ਟਾਈਮਿੰਗ ਇਸ ਤਰ੍ਹਾਂ ਪਲਾਨ ਕੀਤੀ ਜਾਂਦੀ ਕਿ ਜਦੀ ਗੁਰਪੁਰਬ ਤੇ ਸੰਗਤ ਉਹਦਾ ਲਾਹਾ ਲੈ ਸਕਣ ਜੀ।
ਦੇਖਿਆ ਕਿ ਇੱਥੇ ਵੀ ਆਈਸ ਬਾਕਸ ਪੈਕ ਕਰਕੇ ਰੱਖੇ ਗਏ ਨੇ।
ਜੀ ਵਾਹਿਗੁਰੂ ਜੀ, ਇਹ ਫਿਰ ਜਿਵੇਂ ਜਿਸ ਅਸਥਾਨ ਦੀ ਜੋ ਨੀਡ ਹੁੰਦੀ ਹੈ, ਲੋੜ ਹੁੰਦੀ ਹੈ, ਤੇ ਉਸ ਮੁਤਾਬਿਕ ਉਸ ਡਿਜ਼ਾਈਨ ਦੇ ਅਨੁਸਾਰ ਫਿਰ ਕੁਝ ਪ੍ਰੈਪਰੇਸ਼ਨ ਅਸੀਂ ਵੈਂਡਰਸ ਕੋਲੋਂ ਕਰਾਉਂਦੇ ਹਾਂ ਤੇ ਉਹ ਮਾਲ ਫਿਰ ਇੱਧਰੋਂ ਆਉਂਦਾ ਤੇ ਆਪਾਂ ਫਿਰ ਲਗਾ ਦਿੰਦੇ ਹਾਂ ਜੀ।
ਕਿੰਨੀ ਖੁਸ਼ੀ ਹੁੰਦੀ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ।
ਇਹ ਸੇਵਕ ਕੋ ਸੇਵਾ ਬਣੀ ਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਸਾਡੇ ਤੋਂ ਸੇਵਾ ਲੈਂਦੇ ਖੁਸ਼ੀ ਦਾ ਤੇ ਕੋਈ ਅੰਤ ਹੀ ਨਹੀਂ ਹੈ ਜੀ, ਹੈ ਨਾ? ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇਹ ਤੇ ਸੱਚੇ ਪਾਤਸ਼ਾਹ ਨੇ ਕੋਈ ਕਿਰਪਾ ਕੀਤੀ ਹੈ ਤੇ ਮਹਾਰਾਜ ਨੇ ਸੇਵਾ ਬਖਸ਼ੀ ਹੈ ਜੀ।
ਬਿਲਕੁਲ, ਸੱਚੇ ਪਾਤਸ਼ਾਹ ਨੇ, ਧੰਨ ਗੁਰੂ ਰਾਮਦਾਸ ਨੇ ਸੇਵਾ ਕੀਤੀ ਹੈ ਤੇ ਇਹ ਮੌਕਾ ਮਿਲਿਆ, ਇਸ ਸੁਭਾਗ ਪ੍ਰਾਪਤ ਹੋਇਆ ਇਸ ਸਥਾਨ ਤੇ ਆ ਕੇ ਸੇਵਾ ਕਰਨ ਦਾ। ਹੋਰ ਤਸਵੀਰਾਂ ਵੀ ਸਾਂਝੀਆਂ ਕਰਾਂਗੇ। 100 ਤੋਂ ਵੱਧ ਮਾਹਰ ਕਾਰੀਗਰ ਕਲਕੱਤਾ, ਦਿੱਲੀ ਅਤੇ ਉੱਤਰ ਪ੍ਰਦੇਸ਼ ਤੋਂ ਲਿਆਂਦੇ ਗਏ ਨੇ, ਜਿਨ੍ਹਾਂ ਵੱਲੋਂ 24 ਘੰਟੇ ਦਿਨ ਰਾਤ ਇੱਕ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਬੁੰਗਾ, ਝੰਡੇ ਬੁੰਗੇ, ਦਰਸ਼ਨੀ ਡਿਉਢੀ, ਪਰਿਕਰਮਾ, ਸਾਰੇ ਪ੍ਰਵੇਸ਼ ਦੁਆਰ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਤੋਂ ਸਾਰੇ ਜਿਹੜੇ ਇਹ ਸਜਾਵਟ ਕੀਤੀ ਜਾ ਰਹੀ ਹੈ। ਤੋਂ ਪਿਛਲੇ 2 ਸਾਲਾਂ ਤੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਗੁਰੂ ਘਰ ਦਾ ਸੇਵਕ ਪਰਿਵਾਰ ਸੁਰਿੰਦਰਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ। ਔਰ ਇਸ ਖਾਸ ਫੁੱਲ ਜਿਹੜੇ ਆ ਵਿਦੇਸ਼ਾਂ ਤੋਂ ਮੰਗਾਏ ਗਏ ਨੇ, Bangkok, Indonesia, Holland, New Zealand, European countries ਤੋਂ 80 ਤੋਂ ਵੱਧ ਕਿਸਮ ਦੇ ਫੁੱਲ ਮੰਗਵਾਏ ਗਏ ਨੇ। ਤੋਂ ਇਹਨਾਂ ਦੇ ਅਨੁਸਾਰ ਲਗਭਗ 40 ਟਨ ਤੋਂ ਵੱਧ ਫੁੱਲ ਜਿਹੜੇ ਹੈ ਟਰੱਕਾਂ ਦੇ ਵਿੱਚ ਏਅਰ ਕੰਡੀਸ਼ਨ ਟਰਾਂਸਪੋਰਟੇਜ ਕੀਤੀ ਗਈ ਹੈ ਤਾਂ ਜੋ ਫੁੱਲ ਖਰਾਬ ਨਾ ਹੋਣ। ਜੇਕਰ ਸਮਾਗਮਾਂ ਦੀ ਗੱਲ ਕਰੀਏ ਤੇ 4 ਅਗਸਤ ਨੂੰ ਸਵੇਰੇ 7 ਵਜੇ ਇਤਿਹਾਸਿਕ ਗੁਰਦੁਆਰਾ ਰਾਮਸਰ ਸਾਹਿਬ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਣਾ ਹੈ। ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣੇ ਔਰ ਸ਼ਾਮ ਵੇਲੇ ਬੇਹੱਦ ਮਨਮੋਹਕ ਆਤਿਸ਼ਬਾਜ਼ੀ ਅਤੇ ਦੀਪਮਾਲਾ ਕੀਤੀ ਜਾਣੀ ਹੈ। ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਨੂੰ ਸਮਰਪਿਤ ਸਮਾਗਮਾਂ ਦੀ ਤਿਆਰੀਆਂ ਦੇ ਮੱਦੇਨਜ਼ਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ। 24 ਘੰਟੇ, ਚਾਹੇ ਸੂਰਜ ਚੜ੍ਹਨ ਤੋਂ ਛਿਪਣ ਤੱਕ ਜਾਂ ਕਾਲੀ ਹਨੇਰੀ ਰਾਤਾਂ ਤੱਕ ਹੋਵੇ, ਹਰ ਵੇਲੇ ਹਰਿਮੰਦਰ ਸਾਹਿਬ ਦਾ ਬੇਹੱਦ ਸੁੰਦਰ ਨਜ਼ਾਰਾ ਦੇਖਣ ਨੂੰ ਸੰਗਤਾਂ ਤਰਸਦੀਆਂ ਨੇ। ਪਰ ਜਦੋਂ ਇਹ ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ ਤਾਂ ਇਹ ਦ੍ਰਿਸ਼ ਹੋਰ ਵੀ ਖੂਬਸੂਰਤ ਹੋ ਜਾਂਦਾ ਹੈ, ਹੋਰ ਵੀ ਜ਼ਿਆਦਾ ਅਲੌਕਿਕ ਨਜ਼ਾਰਾ ਪੇਸ਼ ਕੀਤਾ ਜਾਂਦਾ ਹੈ। ਤਾਂ ਉਹ ਨਜ਼ਾਰਾ ਹੁਣ ਸੰਗਤਾਂ ਨੂੰ ਕੱਲ੍ਹ ਸ਼ਾਮ ਤੋਂ ਬਾਅਦ ਦੇਖਣ ਨੂੰ ਮਿਲਣਾ ਹੈ, ਜਦੋਂ ਇਹ ਸਜਾਵਟ ਮੁਕੰਮਲ ਹੋਣੀ ਹੈ। ਤਾਂ ਇੱਕ 4 ਤਰੀਕ ਨੂੰ ਜਦੋਂ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਣਗੀਆਂ ਤਾਂ ਇਹ ਫੁੱਲਾਂ ਦੀ ਦਿਲ ਖਿੱਚਵੀਂ ਸਜਾਵਟ ਜਿਹੜੀ ਹੈ ਉਹਨਾਂ ਦਾ ਸਵਾਗਤ ਕਰੇਗੀ। ਬੇਹੱਦ ਸੁੰਦਰ ਨਜ਼ਾਰਾ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਹਾਲਾਂਕਿ ਗੈਰ ਸਿੱਖ ਨੇ ਇਹ ਕਾਰੀਗਰ ਉੱਤਰ ਪ੍ਰਦੇਸ਼, ਪੱਛਮੀ ਬੰਗਾਲ ਤੋਂ ਉਚੇਚੇ ਤੌਰ ਤੇ ਫੁੱਲਾਂ ਦੀ ਸਜਾਵਟ ਦੇ ਲਈ ਲਿਆਂਦੇ ਗਏ ਨੇ, ਪਰ ਇਹ ਆਪਣੇ ਆਪ ਨੂੰ ਬੜਾ ਵਡਭਾਗਾ ਮੰਨਦੇ ਨੇ, ਖੁਸ਼ੀ ਮਹਿਸੂਸ ਕਰਦੇ ਨੇ ਕਿ ਇਹਨਾਂ ਨੂੰ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ।
ਪੈਸੇ ਦੇ ਨਾਲ ਨਾਲ ਸੇਵਾ ਮਿਲਦੀ ਹੈ, ਇਹ ਕਹਿਣਾ ਹੈ ਇਹਨਾਂ ਦਾ। ਤੋ ਇਹ ਅਤੀ ਸੁੰਦਰ ਫੁੱਲਾਂ ਦੀ ਸਜਾਵਟ ਦੀ ਸੇਵਾ ਜਿਹੜੀ ਹੈ ਹੁਣ ਸ਼ੁਰੂ ਹੋ ਚੁੱਕੀ ਹੈ, ਜੋ ਕਿ 3 ਤਰੀਕ ਦੀ ਸ਼ਾਮ ਤੱਕ ਮੁਕੰਮਲ ਹੋਊਗੀ ਔਰ 4 ਤਰੀਕ ਨੂੰ ਜਦੋਂ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਇੱਥੇ ਆਉਣਗੀਆਂ, ਤਾਂ ਬੇਹੱਦ ਸੁੰਦਰ, ਅਦਭੁਤ, ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਫੁੱਲਾਂ ਨਾਲ ਸਜਾਏ ਹੋਏ Sri Darbar Sahib ਸਮੂਹ ਦੀਆਂ ਤਸਵੀਰਾਂ, ਉਹਨਾਂ ਦਾ ਮਨ ਜਿਹੜਾ ਦੇਖ ਕੇ ਗਦਗਦ ਹੋਏਗਾ ਔਰ ਸੰਗਤਾਂ ਇਸ ਅਲੌਕਿਕ ਨਜ਼ਾਰੇ ਨੂੰ ਦੇਖਣ ਦੇ ਲਈ ਹਮੇਸ਼ਾ ਹੀ ਤਰਸਦੀਆਂ ਨੇ। ਪਰ ਇਹ ਨਜ਼ਾਰਾ ਜਿਹੜਾ ਕਰਮਾਂ ਵਾਲੇ, ਭਾਗਾਂ ਵਾਲਿਆਂ ਨੂੰ ਦੇਖਣ ਨੂੰ ਮਿਲੂਗਾ ਔਰ ਇਹ ਕਾਰੀਗਰ ਵੀ ਇਹੀ ਕਹਿ ਰਹੇ ਨੇ ਕਿ ਇਹ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦੇ ਨੇ ਕਿ ਇਹਨਾਂ ਨੂੰ ਇੱਥੇ ਆ ਕੇ Sri Harmandir Sahib ਵਿਖੇ ਫੁੱਲਾਂ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.